ਲੈ ਪੁੱਤ, ਹੁਣ ਨਾ ਤੇਰਾ ਜੂੜਾ ਕਰਦਾ, ਇਹ ਤੋਂ ਬਾਅਦ ਨਾ ਫਿਰ ਤੈਨੂੰ ਚੂਰੀ ਕੁੱਟ ਕੇ ਦੇਊਂਗੀ, ਤੂੰ ਖਾ ਲਈ ਚੰਗਾ। ਫਿਰ ਚੂਰੀ ਖਾ ਕੇ ਖੇਡਣ ਵਗ ਜੀ। ਨਾਲੇ ਪੁੱਤ ਤੂੰ ਰੀਤ ਨਾਲ ਨਾ ਖੇਡਿਆ ਕਰ ਚੰਗਾ, ਉਹ ਤਾਂ ਕੁੜੀ ਆ, ਤੂੰ ਮੁੰਡਾ ਹੈ, ਤੂੰ ਮੁੰਡਿਆਂ ਨਾਲ ਖੇਡਿਆ ਕਰ। ਕੁੜੀਆਂ ਖੇਡਦੀਆਂ ਹੁੰਦੀਆਂ ਕੁੜੀਆਂ ਨਾਲ ਤਾਂ। ਜੇ ਕੁੜੀਆਂ ਨਾਲ ਖੇਡੇਗਾ ਤੇਰੇ ਕੰਨ ਪੱਕ ਜਾਣਗੇ ਚੰਗਾ, ਮੁੰਡਿਆਂ ਨਾਲ ਖੇਡਿਆ ਕਰ ਪੁੱਤ।
ਵਾਹ ਤਾਂ ਪ੍ਰੀਤੀ ਸਿਰ।
ਹਾਂ ਬਾਤ ਆ।
ਮੈਂ ਵੀ ਰੀਤ ਦਾ ਵਾਹੁਣੀ ਆ ਸਿਰ, ਹੁਣ ਸਿਰ ਨਹਾ ਕੇ ਹਟੀ ਸੀਗੀ। ਆ ਜਾ ਰੀਤ ਪੁੱਤ, ਤੇਰਾ ਵੀ ਸਿਰ ਵਾਹ ਦਾਂ। ਪਹਿਲਾਂ ਸਵੇਰੇ ਸਵੇਰੇ ਨਮਾਈ ਮੈਂ, ਚਲ ਹੁਣ ਸੁੱਕ ਗਏ, ਬਾਹਿਆ ਜਾਊਗਾ ਫਿਰ ਉਹਦਾ।
ਖੜੇ ਆ ਪੁੱਤ, ਇੱਕ ਮਿੰਟ ਰੁਕ, ਮੈਂ ਆਉਣੀ ਆ। ਲੈ ਇੱਥੇ ਬੈਠ ਤੂੰ, ਖੜਾ ਹੋ ਕੇ ਮੇਰੇ ਕੰਨੀ ਮੂੰਹ ਕਰਕੇ ਬਹਿ ਜਾ। ਪੁੱਤਾਂ ਦਾ ਤਾਂ ਧੀਆਂ ਨਾਲੋਂ ਫਰਕ ਹੁੰਦਾ, ਪੁੱਤ ਤਾਂ ਨਾ ਉਦੋਂ ਉੱਚੀ ਸੋਹਣੇ ਲੱਗਦੇ ਨੇ, ਠੀਕ ਹੈ? ਕੁੜੀਆਂ ਬਹਿੰਦੀਆਂ ਹੁੰਦੀਆਂ ਨੇ ਥੱਲੇ ਤਾਂ।
ਮੰਮੀ, ਮੈਂ ਵੀ ਵੀਰੇ ਵਾਂਗੂ ਪੀੜ੍ਹੀ ਤੇ ਬੈਠਣਾ।
ਕੋਈ ਨਾ ਪੁੱਤ, ਤੂੰ ਥੱਲੇ ਹੀ ਠੀਕ ਆ। ਵੀਰਾ ਤਾਂ ਨਾ ਛੋਟਾ ਹੈਗਾ ਤੇਰਾ ਹਜੇ, ਚਾਚੀ ਨੇ ਤਾਂ ਕਰਕੇ ਉਹ ਪੀੜ੍ਹੇ ਤੇ ਹੀ ਬਿਠਾ ਲਿਆ।
ਮੰਮਾ।
ਹਾਂ ਪੁੱਤ।
ਮੇਰੇ ਵੀ ਵੀਰੇ ਵਾਂਗੂ ਜੂੜਾ ਕਰਿਓ ਅੱਜ।
ਠੀਕ ਹੈ।
ਹਾਂ ਕਰੋ ਇਹਦੇ ਜੂੜਾ। ਜੂੜੇ ਕੁੜੀਆਂ ਦੇ ਕਿਤੇ ਸੋਹਣੇ ਲੱਗਦੇ ਹੁੰਦੇ ਨੇ? ਇਹ ਤਾਂ ਮੁੰਡਿਆਂ ਦੀ ਸੋਹਣੇ ਲੱਗਦੇ ਨੇ ਜੂੜੇ ਤਾਂ। ਦੇਖ ਮੇਰੇ ਪੁੱਤ ਦੇ ਕਿੰਨਾ ਸੋਹਣਾ ਲੱਗੂ ਜੂੜਾ, ਕਿਤੇ ਨਜ਼ਰ ਵੀ ਨਾ ਲੱਗ ਜੇ ਕਿਸੇ ਦੀ।
ਚਾਚੀ, ਮੇਰੇ ਕਿਉਂ ਨਹੀਂ ਹੋ ਸਕਦਾ ਜੂੜਾ? ਮੇਰੇ ਵੀ ਤਾਂ ਵੀਰੇ ਜਿੱਡੇ ਜਿੱਡੇ ਵਾਲ ਨੇ।
ਗੱਲ ਵਾਲਾਂ ਦੀ ਨਹੀਂ, ਗੱਲ ਤਾਂ ਧੀ ਦੀ ਤੇ ਪੁੱਤ ਦੀ ਆ। ਤੇਰੇ ਤਾਂ ਜੇ ਜੂੜਾ ਹੋ ਵੀ ਜਾਊ ਕਿਹੜਾ ਸੋਹਣਾ ਲੱਗੂਗਾ ਫਿਰ? ਮੁੰਡਿਆਂ ਦੀ ਸੋਹਣੇ ਲੱਗਦੇ ਨੇ ਜੂੜੇ ਤਾਂ।
ਲੈ ਪ੍ਰੀਤੀ, ਮੁੰਡੇ ਕੁੜੀ ਵਾਲੀ ਕੀ ਫ਼ਰਕ ਕਰਦੀ ਐ ਤੂੰ? ਮੁੰਡਾ ਆਪਦੀ ਥਾਂ ਤੇ, ਕੁੜੀ ਆਪਦੀ ਥਾਂ ਤੇ। ਜਵਾਕ ਤਾਂ ਜਵਾਕ ਹੀ ਐ, ਕੁੜੀ ਦਾ ਮਨ ਦੁਖੀ ਕਰੀ ਜਾਨੀ ਐ ਤੂੰ।
ਲੈ ਪੰਮੀ, ਤੂੰ ਤਾਂ ਉਹੀ ਗੁੱਸਾ ਕਰ ਗਈ। ਮੈਂ ਕਿਹੜਾ ਕੁਛ ਗਲਤ ਕਿਹਾ ਹੈਗਾ? ਮੈਂ ਵੀ ਤਾਂ ਇਹੀ ਗੱਲ ਹੀ ਕਹੀ ਆ ਵੀ ਕੁੜੀ ਆਪਦੀ ਥਾਂ, ਮੁੰਡਾ ਆਪਦੀ ਥਾਂ। ਵੀ ਜੇ ਫਰਕ ਹੁੰਦਾ ਮੁੰਡੇ ਕੁੜੀ 'ਚ, ਮੈਂ ਤਾਂ ਹੀ ਕਹਿਨੀ ਆ। ਨਾ ਹੁਣ ਭਲਾ ਕੁੜੀਆਂ ਦੇ ਮੁੰਡਿਆਂ ਵਾਲੀਆਂ ਚੀਜ਼ਾਂ ਕੀ ਸੋਹਣੀਆਂ ਲੱਗਣਗੀਆਂ? ਨਾ ਇਹ ਤਾਂ ਭਲਾ ਉਹੀ ਹਿੰਡ ਕਰਦੀ ਆ। ਇਹ ਤਾਂ ਨਿਆਣੀ ਹੈਗੀ ਹੈਗੀ ਆ, ਤੂੰ ਤਾਂ ਨਹੀਂ ਨਾਲ ਨਿਆਣੀ ਇਹਦੇ। ਤੈਨੂੰ ਤਾਂ ਪਤਾ ਹੀ ਹੈ ਵੀ ਮੁੰਡਿਆਂ ਦੇ ਕੀ ਜੂੜੇ ਮੁੰਡਿਆਂ ਦੇ ਸੋਹਣੇ ਲੱਗਦੇ ਨੇ ਕਿ ਕੁੜੀਆਂ ਦੇ।
ਮੈਂ ਐਵੇਂ ਨਹੀਂ ਕਹਿੰਦੀ ਪ੍ਰੀਤੀ, ਸੋਹਣੇ ਤਾਂ ਲੱਗਦੇ ਨੇ, ਪਰ ਜਵਾਕ ਦਾ ਦਿਲ ਤਾਂ ਨਹੀਂ ਤੋੜਨਾ ਚਾਹੀਦਾ।
ਦਿਲ ਤੋੜਨ ਨੂੰ ਕਿਹੜਾ ਇਹਨੂੰ ਮੈਂ ਪੁੱਠਾ ਬੋਲੀ ਆ ਕੁਛ ਮਾੜਾ ਚੰਗਾ? ਜਿਹੜੀ ਗੱਲ ਸਹੀ ਆ ਉਹ ਤਾਂ ਫਿਰ ਸਹੀ ਹੈ ਨਾ। ਐਵੇਂ ਤਾਂ ਨਹੀਂ ਲੋਕ ਪੁੱਤਾਂ ਨੂੰ ਤਰਸਦੇ। ਪੁੱਤ ਪੁੱਤ ਹੀ ਹੁੰਦੇ ਨੇ, ਧੀਆਂ ਧੀਆਂ ਹੀ ਹੁੰਦੀਆਂ ਨੇ। ਧੀਆਂ ਭਲਾ ਪੁੱਤਾਂ ਦੀ ਥਾਂ ਕਿੱਥੋਂ ਲੈ ਲੈਣਗੀਆਂ? ਲੈ ਪੁੱਤ, ਹੁਣ ਤੂੰ ਨਾ ਖੇਡ ਆ, ਤੇਰੇ ਆਉਂਦੇ ਨੂੰ ਮੈਂ ਚੂਰੀ ਕੁੱਟ ਕੇ ਰੱਖੂੰ, ਚੰਗਾ? ਜਾ ਖੇਡ ਆ।
ਲੈ ਰੀਤ, ਤੇਰਾ ਵੀ ਸਿਰ ਵਾਹਤਾ ਪੁੱਤ, ਤੂੰ ਵੀ ਖੇਡ ਆ ਹੁਣ, ਠੀਕ ਹੈ?
ਨਾ ਤੂੰ ਕਿੱਧਰ ਜਾਨੀ ਆ ਖੇਡਣ? ਉਹ ਤਾਂ ਮੁੰਡਾ ਹੈਗਾ, ਉਹਦਾ ਤਾਂ ਸਰ ਜੂਗਾ। ਤੂੰ ਆਪਦੀ ਮਾਂ ਤੋਂ ਕੋਈ ਕੰਮ ਧੰਦਾ ਸਿੱਖ ਲੈ। ਉਹੇ ਜੀ ਪੰਮੀ ਤੂੰ ਐ, ਤੂੰ ਇਹਨੂੰ ਖੇਡਣ ਕਿਉਂ ਭੇਜਦੀ ਆ? ਹੁਣ ਕਿਹੜਾ ਇਹ ਨਿਆਣੀ ਆ? ਇਹਨੂੰ ਕੋਈ ਕੰਮ ਸਿਖਾ, ਗਾਹਾਂ ਸਹੁਰੇ ਜਾ ਕੇ ਛਿੱਤਰ ਖਾਇਆ ਕਰੂਗੀ।
ਨਹੀਂ, ਇਹੀ ਉਮਰ ਹੈ ਭੈਣੇ, ਉਦੂੰ ਬਾਅਦ ਤਾਂ ਕੰਮ ਹੀ ਕਰਨੇ ਨੇ ਸਾਰੀ ਉਮਰ।
ਕੰਮ ਵੀ ਫਿਰ ਤਾਂ ਹੀ ਕਰੂ ਜੇ ਸਿਖਾਏਂਗੀ ਕੁਛ। ਹੁਣ ਇਹਨੂੰ ਸਿਖਾ, ਨਿਆਣੀ ਥੋੜੀ ਐ ਇਹ ਹੁਣ।
ਸਿੱਖ ਲੂਗੀ ਕੋਈ ਨਾ, ਹੌਲੀ ਹੌਲੀ ਸਿੱਖ ਜੂਗੀ।
ਚੰਗਾ ਭਾਈ, ਮੈਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ ਗਾ? ਉਹ ਤਾਂ ਅਗਲਾ ਤਾਂ ਤੈਨੂੰ ਹੀ ਕਿਹਾ ਕਰੂ ਵੀ ਮਾਂ ਨੇ ਨੀ ਕੁਛ ਸਿਖਾਇਆ।
ਤੂੰ ਭੈਣੇ ਪ੍ਰੀਤੀ, ਕੁੜੀ ਦਾ ਦਿਲ ਨਾ ਦੁਖਾਇਆ ਕਰ, ਆਪਾਂ ਵੀ ਤਾਂ ਕੁੜੀਆਂ ਹੀ ਆ।
ਜੇ ਕੁੜੀ ਐ ਤਾਂ ਹੀ ਤਾਂ ਮੈਨੂੰ ਪਤਾ ਹੈ ਵੀ ਭਾਈ ਗਾਹਾਂ ਜਾ ਕੇ ਕਿੰਨਾ ਔਖਾ ਹੁੰਦਾ ਕੰਮ ਕਰਨਾ। ਜੇ ਨਹੀਂ ਆਉਂਦਾ, ਅਗਲਾ ਮਾਂ ਪਿਓ ਨੂੰ ਖਿੱਚਦਾ ਗਾ ਵੀ ਮਾਂ ਪਿਓ ਨੇ ਕੁਛ ਸਿਖਾ ਕੇ ਨਹੀਂ ਤੋਰੀਆਂ। ਤਾਂਹੀਓ ਉਹਨੂੰ ਉਹਦੇ ਭਲੇ ਵਾਸਤੇ ਹੀ ਕਹਿਨੀ ਆ ਵੀ ਜੇ ਹੁਣ ਕੰਮ ਸਿੱਖ ਲੂਗੀ ਚੰਗੀ ਰਹੂਗੀ, ਗਾਹਾਂ ਜਾ ਕੇ ਛਿੱਤਰ ਖਾਇਆ ਕਰੂਗੀ ਫਿਰ।
ਜਦੋਂ ਜਾਊਗੀ ਪ੍ਰੀਤੀ, ਉਦੋਂ ਦੇਖੀ ਜਾਊਗੀ। ਜਿੰਨਾ ਚਿਰ ਆਪਦੇ ਕੋਲੇ ਓਨਾ ਚਿਰ ਤਾਂ ਇਹਦੇ ਸ਼ੌਂਕ ਪੂਰੇ ਕਰੀਏ, ਆਜ਼ਾਦੀ ਦੇਈਏ ਕੁੜੀ ਨੂੰ, ਖੇਡੇ ਵਿਚਾਰੀ, ਆਹੀ ਉਮਰ ਹੁੰਦੀ ਆ।
ਆਜ਼ਾਦੀ ਆਜ਼ਾਦੀ ਦੇ ਚੱਕਰਾਂ 'ਚ ਹੀ ਉਹਨੂੰ ਸੁਭਾਅ ਪੈ ਜਾਊਗਾ, ਫਿਰ ਮੁੜ ਕੇ ਉਹਨੇ ਕੰਮ ਨਹੀਂ ਕਰਨਾ। ਤੇ ਜੇ ਤੂੰ ਕਹੇਂਗੀ ਵੀ ਫੇਰ ਵੀ ਨਹੀਂ ਕਰਨਾ ਉਹਨੇ, ਫਿਰ ਵੇਲੇ ਨੂੰ ਪਛਤਾਏਂਗੀ।
ਲੈ ਤੂੰ ਤਾਂ ਮੈਨੂੰ ਗੱਲਾਂ ਗੱਲਾਂ 'ਚ ਹੀ ਭੁਲਾਤਾ, ਮੈਂ ਤਾਂ ਮੇਰੇ ਪੁੱਤ ਵਾਸਤੇ ਚੂਰੀ ਕੁੱਟਣੀ ਸੀ।
ਚੱਲ ਫਿਰ ਜੇ ਉਹਦੇ ਵਾਸਤੇ ਕੁੱਟੇਂਗੀ ਤਾਂ ਰੀਤ ਵਾਸਤੇ ਵੀ ਕੁੱਟਦੀ ਥੋੜੀ ਜਿਹੀ, ਚੰਗਾ।
ਨਾ ਰੀਤ ਚੂਰੀ ਖਾ ਕੇ ਕੀ ਕਰੂਗੀ, ਉਹਨੇ ਕੀ ਹਲ ਜੋੜਨੇ ਆ? ਮੇਰਾ ਪੁੱਤ ਤਾਂ ਉਰੇ ਰਹਿ ਕੇ ਦੇਲੀ ਵਧਾਊਗਾ। ਇਹਦਾ ਕੀ ਹੈ, ਜਿੰਨਾ ਖਾਊਗੀ ਉਨੀ ਛੇਤੀ ਵੱਡੀ ਹੋਊਗੀ, ਛੇਤੀ ਵਿਆਹੁਣੀ ਪਊਗੀ। ਨਾਲੇ ਆਪਾਂ ਨੂੰ ਇਹਦਾ ਖਵਾਏ ਦਾ ਕੀ ਭਾ, ਇਹਨੇ ਤਾਂ ਬਗਾਨੇ ਘਰੇ ਕੰਮ ਕਰਨਾ ਹੈ। ਮੇਰਾ ਪੁੱਤ ਉਰੇ ਕੰਮ ਕਰੂਗਾ, ਕਮਾਊਗਾ, ਦੇਲੀ ਵਧਾਊਗਾ ਆਪਣੀ।
ਲੈ ਦੇਖ ਲੈ, ਮੈਂ ਤਾਂ ਕਦੇ ਜਵਾਕਾਂ 'ਚ ਫਰਕ ਨਹੀਂ ਸਮਝਿਆ, ਕਿੰਨਾ ਕੁ ਮਾਣ ਕਰਦੀ ਹੈ ਪੁੱਤ ਦਾ। ਜਦੋਂ ਇਹੀ ਮੁੰਡਾ ਨਾ ਵੱਡਾ ਹੋ ਕੇ ਖਬਰਾਂ ਕਿਹੋ ਜਿਹਾ ਨਿਕਲੂਗਾ, ਤੈਨੂੰ ਫੇਰ ਪਤਾ ਲੱਗੂਗਾ, ਜਦੋਂ ਤੈਨੂੰ ਇਹਨੇ ਰੋਟੀ ਵੀ ਨਾ ਦਿੱਤੀ। ਧੀਆਂ ਤਾਂ ਮਾਂ ਪਿਓ ਦੇ ਦੁੱਖ ਵੰਡਾਉਂਦੀਆਂ ਨੇ, ਜਦੋਂ ਮਰਜ਼ੀ ਸੱਦ ਲੈ, ਉਦੋਂ ਆਉਂਦੀਆਂ ਨੇ। ਸਿਆਣਿਆਂ ਨੇ ਸੱਚ ਹੀ ਕਿਹਾ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਪਹਿਲੇ ਬੋਲ ਤੇ ਆਉਂਦੀਆਂ ਨੇ ਭੱਜੀਆਂ।
ਲੈ ਪੰਮੀ, ਮੈਂ ਉਹਨਾਂ ਦੇ ਜਾ ਆਵਾਂ ਆਪਣੇ ਅੰਦਰਲੇ ਘਰ ਵਾਲਿਆਂ ਦੇ। ਉਹਨਾਂ ਦੇ ਵਿਆਹ ਗਾ ਅੱਜ, ਪੇਟੀ 'ਚ ਕੱਪੜੇ ਕੁੱਪੜੇ ਪਾਉਣਗੇ ਉਹ।
ਬਸ ਮੇਰਾ ਵੀ ਕੰਮ ਪ੍ਰੀਤੀ, ਬਸ ਮੇਰਾ ਵੀ ਕੰਮ ਥੋੜਾ ਜਿਹਾ ਹੀ ਰਹਿ ਗਿਆ, 10 ਕੁ ਮਿੰਟਾਂ ਦਾ, ਮੈਂ ਵੀ ਤੇਰੇ ਨਾਲ ਹੀ ਚਲੀ ਜਾਊਂਗੀ। ਰੁਕ ਜਾ ਥੋੜਾ ਜਿਹਾ ਟਾਈਮ।
ਨਾ ਤੂੰ ਨਾਲ ਕੀ ਕਰਨ ਜਾਣਾਗਾ? ਬਹਿ ਜਾ, ਬਹਿ ਜਾ, ਘਰੀ ਕੰਮ ਕਰ ਲੈ ਤੂੰ। ਉਹਨਾਂ ਨੇ ਮੈਨੂੰ ਕਿਹਾਗਾ, ਉਹ ਕਹਿੰਦੀ ਪਹਿਲਾਂ ਪੁੱਤ ਵਾਲੀ ਦੇ ਹੱਥ ਲਵਾਵਾਂਗੇ ਅਸੀਂ। ਗਾਹਾਂ ਹੁਣ ਅਗਲਾ ਵੀ ਗਾਹਾਂ ਪੁੱਤ ਭਾਲਦਾ, ਜੇ ਹੁਣ ਮੁੰਡੇ ਵਾਲੀ ਦੇ ਹੱਥ ਲੱਗਣਗੇ, ਗਾਹਾਂ ਵੀ ਮੁੰਡਾ ਹੀ ਹੋਊਗਾ। ਜੇ ਹੁਣ ਤੂੰ ਹੱਥ ਲਾ ਤੇ ਅਗਲੇ ਦੇ ਗਾਹਾਂ ਪੱਥਰ ਹੋ ਗਿਆ ਫੇਰ? ਬਹਿ ਜਾ, ਬਹਿ ਜਾ ਘਰੀ, ਮੈਨੂੰ ਕਿਹਾ ਸੀ ਉਹਨਾਂ ਨੇ, ਮੈਂ ਜਾ ਕੇ ਆਉਣੀ ਆ।
ਰੱਬਾ, ਕਿਹੋ ਜਿਹੇ ਦਸਤੂਰ ਬਣਾਏ ਨੇ, ਧੀਆਂ ਦੀਆਂ ਮਾਵਾਂ ਨੂੰ ਤਾਂ ਕੋਈ ਸਮਝਦਾ ਹੀ ਨਹੀਂ।
ਵੱਢ ਲੈ।
ਇਹੋ ਜਿਹੇ ਰੀਤੀ ਰਿਵਾਜਾਂ ਨਾਲ ਪੁੱਤਾਂ ਦੀਆਂ ਮਾਵਾਂ ਹੰਕਾਰ ਜਾਂਦੀਆਂ ਨੇ ਤੇ ਧੀਆਂ ਦੀਆਂ ਮਾਵਾਂ ਵਿਚਾਰੀਆਂ ਨੀਵੀਆਂ ਹੋ ਜਾਂਦੀਆਂ ਨੇ।
ਕੀ ਕਰਦੇ ਆ ਮੰਮਾ?
ਮੈਂ ਪੁੱਤ ਸੂਟ ਬਣਾਉਣੀ ਆ ਉਹਦਾ।
ਮੰਮਾ, ਚਾਚੀ ਮੈਨੂੰ ਐਂ ਕਿਉਂ ਕਹਿੰਦੇ ਨੇ ਵੀ ਕੁੜੀਆਂ ਨਾਲੋਂ ਮੁੰਡੇ ਵੱਧ ਹੁੰਦੇ ਨੇ?
ਓਹੋ, ਤੂੰ ਤਾਂ ਉਹੀ ਟੈਨਸ਼ਨ ਲੈਣ ਲੱਗ ਜਾਂਦੀ ਆ ਰੀਤ ਪੁੱਤ। ਉਹ ਤਾਂ ਐਵੇਂ ਹੀ ਬੋਲਦੀ ਰਹਿੰਦੀ ਆ, ਉਹਦਾ ਤਾਂ ਸੁਭਾਅ ਹੀ ਐਵੇਂ ਬੋਲਣ ਦਾ। ਉਹਦੀ ਗੱਲ ਤੂੰ ਦਿਲ ਤੇ ਨਾ ਲਾਇਆ ਕਰ, ਠੀਕ ਹੈ? ਜਦੋਂ ਮੰਮਾ ਨਹੀਂ ਕੁਛ ਕਹਿੰਦੇ ਤੈਨੂੰ।
ਮੰਮਾ।
ਹਾਂ ਪੁੱਤ।
ਮੇਰੇ ਨਾ ਇੱਕ ਦਿਲ 'ਚ ਗੱਲ ਆਉਂਦੀ ਆ।
ਹਾਂ।
ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਤੁਹਾਨੂੰ ਦੱਸਾਂ?
ਦੱਸ ਪੁੱਤ।
ਮੰਮਾ, ਮੈਂ ਸੋਚਦੀ ਆ ਵੀ ਜੇ ਮੁੰਡੇ ਇੰਨੇ ਚੰਗੇ ਹੁੰਦੇ ਆ ਤਾਂ ਫਿਰ ਤੁਸੀਂ ਮੈਨੂੰ ਕਾਹਤੋਂ ਲੈ ਕੇ ਆਏ? ਤੁਸੀਂ ਵੀ ਮੁੰਡਾ ਲੈ ਆਉਂਦੇ।
ਓਹੋ, ਤੂੰ ਤਾਂ ਰੀਤੂ ਹੀ ਪਾਗਲਾਂ ਵਾਲੀਆਂ ਗੱਲਾਂ ਕਰਨ ਲੱਗ ਜਾਨੀ ਆ ਪੁੱਤ। ਤੂੰ ਤਾਂ ਪੁੱਤ ਸਾਨੂੰ ਮੁੰਡਿਆਂ ਤੋਂ ਵੀ ਵੱਧ ਕੇ ਆ। ਅੱਜ ਤਾਂ ਇਹ ਗੱਲ ਕਹਿਤੀ, ਇਹਦੂ ਬਾਅਦ ਨਾ ਇਹ ਗੱਲ ਕਰੀਂ ਕਦੇ ਵੀ। ਮੈਨੂੰ ਪੁੱਛ ਕੇ ਦੇਖ, ਕਿੰਨੀ ਪਿਆਰੀ ਆ ਤੂੰ ਸਾਨੂੰ।
ਮੰਮੀ, ਫਿਰ ਮੈਂ ਕੀ ਕਰਾਂ? ਚਾਚੀ ਤਾਂ ਸਾਰਾ ਦਿਨ ਹੀ ਮੁੰਡਾ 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 ਐਂ ਕਰਦੇ ਰਹਿੰਦੇ ਆ, ਜਾਂ ਫਿਰ ਵੀ ਕੁੜੀ ਕਿਉਂ ਜੰਮ ਲਈ, ਕੁੜੀਆਂ ਤਾਂ ਪੱਥਰ ਹੁੰਦੀਆਂ ਨੇ, ਵੀ ਮੁੰਡਿਆਂ ਨਾਲ ਦੇਲੀ ਵੱਧਦੀ ਆ ਤੇ ਕੁੜੀਆਂ ਤਾਂ ਬਗਾਨਾ ਧਨ ਹੁੰਦੀਆਂ ਨੇ। ਫਿਰ ਮੈਨੂੰ ਤੁਹਾਡੇ ਤੇ ਤਰਸ ਆਉਂਦਾ ਹੈ।
ਓਹੋ ਮੇਰਾ ਪੁੱਤ, ਇਹੋ ਜਿਹੀਆਂ ਗੱਲਾਂ ਕਰਦਾ ਤੂੰ। ਕੁੜੀਆਂ ਨਾਲ ਕਿਹੜਾ ਦੇਲੀ ਵੱਧਦੀ ਨਹੀਂ ਪੁੱਤ, ਮੁੰਡਿਆਂ ਨਾਲ ਕਿਹੜਾ ਜ਼ਿਆਦੇ ਵੱਧਦੀ ਐ। ਮੁੰਡੇ ਤਾਂ ਵੱਡੇ ਹੋ ਕੇ ਪਤਾ ਨਹੀਂ ਨਸ਼ੇ ਕਰਨ ਲੱਗ ਜਾਣਾ, ਆਈ ਨਹੀਂ ਪਤਾ ਮਾਂ ਪਿਓ ਨੂੰ ਕੁੱਟ ਕੇ ਘਰੋਂ ਕੱਢ ਦੇਣਾ। ਧੀਆਂ ਪੁੱਤ ਮਾਂ ਪਿਓ ਨੂੰ ਥੋੜਾ ਕੁੱਟਣਗੀਆਂ। ਧੀਆਂ ਤਾਂ ਪਿਆਰ ਕਰਦੀਆਂ ਨੇ, ਧੀਆਂ ਤਾਂ ਮਾਂ ਪਿਓ ਦੇ ਦੁੱਖ ਸੁੱਖ 'ਚ ਖੜਦੀਆਂ ਨੇ ਪੁੱਤ। ਸਾਨੂੰ ਪਤਾ ਹੈ, ਸਾਨੂੰ ਤੇਰੇ ਤੇ ਮਾਣ ਹੈ ਵੀ ਤੂੰ ਸਾਡੀ ਪੂਰੀ ਕੇਅਰ ਕਰੇਂਗੀ ਬੁਢੇਪੇ 'ਚ। ਸਾਨੂੰ ਪੁੱਤਾਂ ਵਾਂਗੂ ਨਹੀਂ ਤੂੰ ਘਰੋਂ ਕੱਢਦੀ ਬਾਹਰ।
ਮੰਮਾ, ਫੇਰ ਵੀ।
ਕੀ ਫੇਰ ਵੀ? ਚੱਲ ਜਾ, ਖੜਾ ਹੋ ਕੇ ਖੇਡ ਤੂੰ। ਟੈਨਸ਼ਨ ਨਾ ਲਿਆ ਕਰ, ਐਵੇਂ ਹੀ ਦਿਲ ਤੇ ਲਾਈ ਜਾਂਦੀ ਰਹਿਣੀਆਂ ਗੱਲਾਂ। ਤੇ ਮੈਨੂੰ ਸੂਟ ਚੱਕ ਕੇ ਲਿਆ ਕੇ ਦੇ ਉੱਥੋਂ। ਇਹ ਕੀ ਕਰਨ ਆਈ ਹੈ? ਬਿਨਾਂ ਬੋਲੇ ਅੰਦਰ ਲੰਘ ਗਈ।
ਪੰਮੀ, ਮੇਰੀ ਜੁੱਤੀ ਨੀ ਦੇਖੀ?
ਜ਼ਿਆਦਾ ਆਏ ਦੀਦੀ, ਤੁਸੀਂ ਕਿੱਥੇ ਜਾਣਾ ਹੁਣ?
ਜਾਣਾ ਤਾਂ ਕਿਤੇ ਨਹੀਂ, ਉਹ ਵਿਆਹ ਵਾਲਿਆਂ ਨੂੰ ਚਾਹੀਦੀ ਸੀ ਜੁੱਤੀ।
ਫਿਰ ਤੁਸੀਂ ਪੁਰਾਣੀ ਜੁੱਤੀ ਕਿਉਂ ਦਿਓਗੇ? ਉਹ ਮੈਂ ਲੈ ਕੇ ਆਈ ਹਾਂ 8 ਕੁ ਦਿਨ ਪਹਿਲਾਂ ਹੀ। ਉਹ ਦੇ ਦਿਓ ਨਵੀਂ ਜੁੱਤੀ ਉਹਨਾਂ ਨੂੰ, ਉਹ 'ਚ ਅਲਮਾਰੀ 'ਚ ਪਈ ਆ, ਕੱਢ ਕੇ ਲੈ ਜਾਓ।
ਓਹੋ, ਤੇਰੇ ਦਿਮਾਗ 'ਚ ਕਿਉਂ ਨਹੀਂ ਵੜਦੀ ਕੋਈ ਗੱਲ? ਤੂੰ ਧੀ ਦੀ ਮਾਂ ਗੀ, ਇੱਕ ਪੱਥਰ ਦੀ ਮਾਂ। ਮੈਂ ਪੁੱਤ ਦੀ ਮਾਂ ਗੀ। ਉਹਨਾਂ ਨੂੰ ਪੁੱਤ ਵਾਲੀ ਦੀ ਜੁੱਤੀ ਚਾਹੀਦੀ ਆ।
ਨਾ ਫਿਰ ਦੀਦੀ, ਜੁੱਤੀਆਂ 'ਚ ਕੀ ਫਰਕ ਆ?
ਲੈ ਫ਼ਰਕ ਹੈ ਕਿਉਂ ਨਹੀਂ? ਅੱਛਾ, ਧੀ ਤੇ ਪੁੱਤ 'ਚ ਕੋਈ ਫ਼ਰਕ ਹੀ ਨਹੀਂ ਹੈਗਾ। ਸਿਆਣੀਆਂ ਬੁੜੀਆਂ ਉੱਥੇ ਗੱਲਾਂ ਕਰਦੀਆਂ ਸੀ, ਕਹਿੰਦੀਆਂ ਪੁੱਤ ਦੀ ਮਾਂ ਦੀ ਜੁੱਤੀ ਪਾਉਣੀ ਆ, ਜੇ ਮੁੰਡੇ ਵਾਲੀ ਦੀ ਜੁੱਤੀ ਪਾਵਾਂਗੇ ਨਹਾਈ ਧੋਈ ਕਰਕੇ ਕੁੜੀ ਦੇ, ਫੇਰ ਗਾਹਾਂ ਮੁੰਡਾ ਹੋਊਗਾ।
ਓਹੋ, ਇਹ ਤਾਂ ਦੀਦੀ ਰੱਬ ਦੀ ਦੇਣ ਹੈ, ਜੁੱਤੀਆਂ ਨਾਲ ਥੋੜੀ ਮੁੰਡੇ ਹੁੰਦੇ ਆ।
ਲੈ ਤੈਨੂੰ ਤਾਂ ਲੱਗਣਾ ਹੀ ਆ ਨਾ, ਜਿਹੜੇ ਸਿਆਣੇ ਨੇ ਉਹ ਐਂ ਤੁਰੇ ਫਿਰਦੇ ਨੇ? ਜੇ ਉਹਨਾਂ ਨੇ ਸਿਆਣੇ ਬੰਦਿਆਂ ਨੇ ਗੱਲਾਂ ਬਣਾਈਆਂ ਨੇ, ਕੋਈ ਵੀ ਐਂ ਰਿਵਾਜ ਹੁੰਦਾ ਹੈ, ਫਿਰ ਉਹ ਪਾਗਲ ਤੁਰੇ ਫਿਰਦੇ ਨੇ? ਕੁਛ ਸੋਚ ਸਮਝ ਕੇ ਹੀ ਬਣਾਏ ਹੋਣਗੇ ਉਹਨਾਂ ਨੇ ਰਿਵਾਜ। ਲਾੜੇ, ਤੂੰ ਤਾਂ ਊਈਂ ਮੈਨੂੰ ਟਾਈਮ ਲਵਾਈ ਜਾਂਦੀ ਆ। ਜੇ ਪਤਾ ਜੁੱਤੀ ਦਾ ਦੱਸ ਦੇ, ਨਹੀਂ ਫਿਰ ਮੈਨੂੰ ਊਈਂ ਕਿਉਂ ਟਾਈਮ ਲਵਾਇਆਗਾ?
ਮੈਂ ਤਾਂ ਚੱਕੀ ਨਹੀਂ ਦੀਦੀ, ਉੱਥੇ ਹੀ ਦੇਖ।
ਬਸ ਫਿਰ ਮੈਂ ਆਪੇ ਭਾਲ ਕੇ ਲੈ ਜਾਂਦੀ ਆ। ਅਗਲੇ ਨੇ ਤਾਂ ਇੰਨੇ ਮਾਣ ਨਾਲ ਮੈਥੋਂ ਜੁੱਤੀ ਮੰਗਾਈ ਆ।
ਮੰਮਾ, ਚਾਚੀ ਕਿੱਥੇ ਗਏ ਹੋਏ ਨੇ?
ਚਾਚੀ ਪੁੱਤ ਤੇਰੀ ਵਿਆਹ ਵਾਲਿਆਂ ਦੇ ਗਈ ਹੋਈ ਆ। ਸੱਚ ਵਿਆਹ ਵਾਲੀ ਗੱਲ ਤੋਂ ਯਾਦ ਆਈ ਰੀਤ, ਜਦ ਤੇਰੇ ਵੀਰੇ ਦਾ ਵਿਆਹ ਹੋਊਗਾ ਨਾ, ਤੂੰ ਸਿਹਰੇ ਬੰਨ੍ਹੀਂ ਇਹਦੇ, ਫਿਰ ਤੇਰੀ ਭਾਬੀ ਆਊਗੀ, ਉਹਦੀ ਨਵੀਂ ਨਵੀਂ ਦੇ ਵਿਆਹ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਵਾਂਗੇ ਆਪਾਂ, ਕਿੰਨਾ ਚਾਅ ਚੜੂਗਾ ਹਨਾ?
ਹੈਂ ਮੰਮਾ, ਮੈਂ ਵੀਰੇ ਦੇ ਸਿਹਰੇ ਬੰਨੂੰਗੀ?
ਹੋਰ ਪੁੱਤ, ਬੰਨ੍ਹੇਂਗੀ ਕਿਉਂ ਨਹੀਂ? ਹੁਣ ਤੂੰ ਹੀ ਐ ਇਹਦੀ ਭੈਣ, ਕੱਲਾ ਕੱਲਾ ਚਾਚੇ ਦਾ ਮੁੰਡਾ ਤੇਰੇ ਦਾ। ਨਾਲੇ ਤਾਂ ਦੇਖ ਤੇਰੇ ਬਾਈ ਦੇ ਸਿਹਰੇ ਬੰਨ੍ਹੇਂਗੀ ਤੂੰ, ਠੀਕ ਹੈ? ਫਿਰ ਤੇਰੀ ਭਾਬੀ ਆਊਗੀ ਜਦੋਂ ਵਿਆਹੀ, ਉਹਦਾ ਬਾਰ ਰਕਾਈ ਦਾ ਤੈਨੂੰ ਸ਼ਗਨ ਦਵਾਵਾਂਗੇ। ਫਿਰ ਤੇਰੀ ਭਾਬੀ ਦਾ ਚੂੜਾ ਵਧਾਵਾਂਗੇ ਜਿੱਦੇ, ਉਹਦੇ ਤੈਨੂੰ ਉਹ ਦੇਊਗੀ ਸੂਟ। ਫਿਰ ਜਿੱਦੇ ਪੇਟੀ ਖੁਲਾਈ ਦਾ, ਉਹ ਅੱਡ ਤੈਨੂੰ ਸੂਟ ਦੇਊ। ਤੈਨੂੰ ਤਾਂ ਇੰਨੇ ਸ਼ਗਨ ਮਿਲਣਗੇ ਕੁੜੀ ਕਰਕੇ, ਹੈਂ? ਮੁੰਡਿਆਂ ਨੂੰ ਕਿੱਥੇ ਮਿਲਦੇ ਨੇ ਇਹ ਇੰਨੇ ਸ਼ਗਨ? ਕੁੜੀਆਂ ਨੂੰ ਮਿਲਦੇ ਨੇਗੇ। ਕਿੰਨਾ ਚਾਅ ਚੜੂਗਾ ਦੇਖ ਤੈਨੂੰ ਉਦੋਂ, ਹੈਂ? ਉਦੋਂ ਤਾਂ ਵੱਡੀ ਹੋ ਜਾਏਂਗੀ ਤੂੰ ਬਹੁਤ।
ਮੰਮੀ, ਫਿਰ ਤਾਂ ਕਿੰਨਾ ਮਜ਼ਾ ਆਊਗਾ, ਫਿਰ ਤਾਂ ਵਧੀਆ ਹੀ ਮੈਂ ਕੁੜੀ ਆਂ।
ਹੋਰ?
ਵੀਰੇ, ਮੈਂ ਤੇਰੇ ਸਿਹਰੇ ਹੀ ਬੰਨੂੰਗੀ।
ਹਾਂ, ਹੁਣ ਖੇਡ ਲਓ ਤੁਸੀਂ ਪੁੱਤ, ਮੈਂ ਵੀ 10 ਮਿੰਟ ਆਰਾਮ ਕਰਦੀ ਆਂ ਨੇ।
ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ, ਸਿਰ ਤੇ ਸਜਾਈ ਦਾ। ਵੀਰ ਦੀ, ਦੁਪੱਟਾ ਭਰਜਾਈ ਦਾ, ਸਿਰ ਤੇ ਸਜਾਈ ਦਾ।
ਨਾ ਤੈਨੂੰ ਕਿੰਨੇ ਵਾਰੀ ਕਿਹਾ ਵੀ ਇਹਦੇ ਨਾਲ, ਕੁੜੀਆਂ ਨਾਲ ਨਾ ਖੇਡਿਆ ਕਰ, ਤੇਰੇ ਕੰਨ ਪੱਕ ਜਾਣਗੇ। ਚੱਲ ਅੰਦਰ।
ਕੋਈ ਨਾ ਪੁੱਤ, ਤੈਨੂੰ ਕਿੰਨੇ ਵਾਰੀ ਤਾਂ ਸਮਝਾਇਆ ਵੀ ਤੇਰੀ ਚਾਚੀ ਦਾ ਸੁਭਾਅ ਹੀ ਐਵੇਂ ਦਾ, ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਜਿਹੋ ਜਿਹੀ ਹੈਗੀ ਐ ਰਹਿਣ ਦੇ, ਕੋਈ ਨਾ। ਕਿੰਨੀਆਂ ਤਾਂ ਤੈਨੂੰ ਗੱਲਾਂ ਸਮਝਾਉਣੀਆਂ ਪੁੱਤ ਮੈਂ, ਤੂੰ ਟੈਨਸ਼ਨ ਨਾ ਲਿਆ ਕਰ, ਚੁੱਪ ਕਰ ਮੇਰੀ ਧੀ।
ਇੱਕ ਸਾਲ ਬਾਅਦ।
ਮੈਂ ਭੈਣ ਦਾ ਮੂੰਹ ਮਿੱਠਾ ਕਰਾਉਣਾ ਵਾ ਪਹਿਲਾਂ। ਲਓ ਭੈਣੇ, ਮੂੰਹ ਮਿੱਠਾ ਕਰੋ।
ਕਾਹਦੀ ਖੁਸ਼ੀ 'ਚ?
ਕੋਈ ਨਾ, ਮੈਂ ਦੱਸੂੰਗੀ, ਕੇਰਾਂ ਤੁਸੀਂ ਮੂੰਹ ਤਾਂ ਮਿੱਠਾ ਕਰੋ, ਦੱਸਦੀ ਆ ਵੀ ਕਾਹਦੀ ਖੁਸ਼ੀ ਆ।
ਲੈ, ਮੂੰਹ ਤਾਂ ਮਿੱਠਾ ਕਰ ਲਿਆ, ਹੁਣ ਵੀ ਦੱਸ, ਦੱਸ ਵੀ ਕਾਹਦੀ?
ਉਹਨਾਂ ਦੇ ਅੰਦਰਲੇ ਘਰ ਵਾਲਿਆਂ ਦੇ ਜਦੋਂ ਕੁੜੀ ਦਾ ਵਿਆਹ ਸੀ, ਤੁਸੀਂ ਉਹਨਾਂ ਦੀ ਪੇਟੀ 'ਚ ਕੱਪੜੇ ਪਵਾ ਕੇ ਆਏ ਸੀ, ਤੁਹਾਨੂੰ ਯਾਦ ਹੈ?
ਹਾਂ ਹਾਂ, ਚੰਗੀ ਤਰ੍ਹਾਂ ਯਾਦ ਹੈ।
ਜਿਹੜੀ ਕੁੜੀ ਦੀ ਨਹਾਈ ਧੋਈ ਤੋਂ ਬਾਅਦ ਤੈਂ ਆਪਦੀ ਜੁੱਤੀ ਪਵਾਈ ਸੀ, ਉਹ ਯਾਦ ਹੈ ਦੀਦੀ ਤੈਨੂੰ?
ਹਾਂ ਹਾਂ, ਚੰਗੀ ਤਰ੍ਹਾਂ ਯਾਦ ਹੈ। ਬੁਝਾਰਤਾਂ ਜਿਹੀਆਂ ਕਾਹਤੋਂ ਪਾਈ ਜਾਂਦੀ ਆ, ਗੱਲ ਤਾਂ ਦੱਸ ਕੀ ਆ?
ਲੈ, ਫਿਰ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਕਿਹੜੀ ਖੁਸ਼ੀ 'ਚ ਮੈਂ ਗੁੜ ਖਵਾਉਣੀ ਆ ਤੁਹਾਨੂੰ, ਫਿਰ ਤਾਂ ਤੁਹਾਡੇ ਯਾਦ ਹੀ ਹੋਊਗਾ।
ਮੈਨੂੰ ਨੀ ਪਤਾ ਅੜੀਏ ਕੀ ਗੱਲਾਂ ਜਿਹੀਆਂ ਕਰੀ ਜਾਂਦੀ ਆ, ਤੂੰ ਸਿੱਧੀ ਸਿੱਧੀ ਗੱਲ ਦੱਸ ਨਾ ਕੀ ਆ?
ਜਿਨ੍ਹਾਂ ਦੇ ਤੂੰ ਇੰਨਾ ਹੁੱਬ ਕੇ ਗਈ, ਪੇਟੀ 'ਚ ਕੱਪੜੇ ਪਵਾਏ, ਪੈਰ ਦੀ ਜੁੱਤੀ ਦੇ ਕੇ ਆਈ ਵੀ ਮੇਰੇ ਮੁੰਡਾ ਹੈ, ਉਹਨਾਂ ਦੇ ਪਤਾ ਕੀ ਹੋਇਆ?
ਕੀ ਹੋਇਆ?
ਉਹਨਾਂ ਦੇ ਕੁੜੀ ਹੋਈ ਆ ਕੱਲ।
ਨਾ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਉਹਨਾਂ ਦੇ ਕੁੜੀ ਹੋ ਜੇ। ਅਸੀਂ ਤਾਂ ਸਾਰੇ ਵਿਹਾਰ ਕਾਰ ਵਿਹਾਰ ਆਏ ਪੂਰੇ ਉਸ ਨਾਲ ਕੀਤੇ ਸੀ ਵੀ ਉਹਨਾਂ ਦੇ ਤਾਂ ਮੁੰਡੇ ਹੋ, ਜਦੋਂ ਉਹਨਾਂ ਨੇ ਸਾਰੇ ਵਿਹਾਰ ਮੁੰਡੇ ਵਾਲੀ ਤੋਂ ਕਰਾਏ ਨੇ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਉਹਨਾਂ ਦੇ ਕੁੜੀ ਹੋ ਜੇ।
ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਦੀਦੀ ਵੀ ਰੱਬ ਤੋਂ ਡਰੋ, ਤੁਸੀਂ ਇਹਨਾਂ ਗੱਲਾਂ ਕਰਕੇ ਜਿਹੜੀ ਕੁੜੀ ਦੀ ਮਾਂ ਹੁੰਦੀ ਆ ਉਹਨੂੰ ਤੁਸੀਂ ਨੀਚਾ ਝੁਕਾ ਦਿੰਦੇ ਹੋ। ਪ੍ਰੀਤੀ, ਮੈਂ ਤੈਨੂੰ ਕਹਿੰਦੀ ਹੁੰਦੀ ਸੀ ਵੀ ਜੁੱਤੀ ਤੇ ਜੁੱਤੀ ਪਵਾਉਣ ਨਾਲ ਜਾਂ ਪੇਟੀਆਂ ਤੇ ਹੱਥ ਲਵਾਉਣ ਨਾਲ ਮੁੰਡੇ ਨਹੀਂ ਹੁੰਦੇ, ਇਹ ਤਾਂ ਰੱਬ ਦੀ ਦੇਣ ਹੈ, ਜਿਹੜਾ ਕੁਛ ਦੇਣਾ ਰੱਬ ਨੇ ਦੇਣਾ। ਤੁਹਾਡੀਆਂ ਇਹ ਘਟੀਆ ਗੱਲਾਂ ਧੀ ਦੀ ਮਾਂ ਨੂੰ ਹੋਰ ਵੀ ਨੀਵਾਂ ਕਰ ਦਿੰਦੀਆਂ ਨੇ। ਸੋਚ ਸਮਝ ਕੇ ਬੋਲਣਾ ਚਾਹੀਦਾ ਕਿਸੇ ਨੂੰ ਵੀ, ਦਿਲ ਨਾ ਦੁਖਾਓ ਕਿਸੇ ਦਾ। ਰਹੀ ਗੱਲ ਧੀ ਪੁੱਤ ਦੇ ਫਰਕ ਦੀ, ਪ੍ਰਮਾਤਮਾ ਨੇ ਦੇਣੇ ਨੇ, ਧੀ ਵੀ ਪ੍ਰਮਾਤਮਾ ਨੇ ਦਿੱਤੀ ਆ ਤੇ ਪੁੱਤ ਵੀ ਪ੍ਰਮਾਤਮਾ ਨੇ ਦਿੱਤਾ। ਇਹਦਾ ਮਤਲਬ ਫਿਰ ਤੁਸੀਂ ਪ੍ਰਮਾਤਮਾ ਦੇ ਫੈਸਲੇ ਨੂੰ ਗਲਤ ਮੰਨਦੀ ਹੋ?
ਹਾਂ ਪੰਮੀ, ਮੈਂ ਤਾਂ ਲੋਕਾਂ ਮਗਰ ਲੱਗ ਕੇ ਤੈਨੂੰ ਮਾੜਾ ਚੰਗਾ ਬੋਲੀ ਗਈ ਆਂ। ਜਿਵੇਂ ਸਮਾਜ 'ਚ ਲੋਕ ਕਹਿੰਦੇ ਸੀ, ਉਵੇਂ ਮੈਂ ਤੇਰੇ ਨਾਲ ਕਹੀ ਗਈ, ਤੈਨੂੰ ਕਹੀ ਗਈ ਆਂ। ਫਿਰ ਤਾਂ ਮੇਰੇ 'ਚ ਤੇ ਸਮਾਜ 'ਚ ਕੋਈ ਫਰਕ ਨਾ ਰਿਹਾ। ਮੈਨੂੰ ਮਾਫ ਕਰ ਦੇ ਮੇਰੀ ਭੈਣ।
ਨਾ ਕੋਈ ਨਾ, ਤੂੰ ਤਾਂ ਮੇਰਾ ਦਿਲ ਦੁਖਾਇਆ ਦੀਦੀ, ਪਰ ਮੇਰੇ ਬਾਰੇ ਨਹੀਂ, ਮੈਂ ਤਾਂ ਦੋਨਾਂ ਨੂੰ ਇੱਕੋ ਜਿਹੀ ਸਮਝਦੀ ਆ। ਮੇਰੇ ਵਾਸਤੇ ਤਾਂ ਮੁੰਡਾ ਵੀ ਉਹੀ ਤੇ ਕੁੜੀ ਵੀ ਉਹੀ।
ਅੱਜ ਤੇਰੀਆਂ ਗੱਲਾਂ ਨੇ ਮੇਰੀਆਂ ਅੱਖਾਂ ਖੋਲਤੀਆਂ, ਮੈਨੂੰ ਪਤਾ ਲੱਗ ਗਿਆ ਵੀ ਰੱਬ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਦੁਨੀਆ ਤੇ। ਬਾਕੀ ਧੀ ਪੁੱਤ ਤਾਂ ਕਰਮਾਂ ਦੇ ਆ, ਉਹ ਤਾਂ ਰੱਬ ਨੇ ਜਿਹਨੂੰ ਜਿਹੜਾ ਦੇਣਾਗਾ ਉਹੀ ਦੇਊਗਾ।
ਸਹੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਪੁਰਾਣੀਆਂ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਬਾਕੀ ਅਸੀਂ ਇਸ ਵੀਡੀਓ 'ਚ ਇਹੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਤਾਂ ਪਹਿਲਾਂ ਹੀ ਆਪਣੇ ਸਮਾਜ 'ਚ ਵੀ ਪੁੱਤਾਂ ਨੂੰ ਪਹਿਲ ਦਿੱਤੀ ਜਾਂਦੀ ਆ ਹਨਾ, ਧੀ ਦੀ ਮਾਂ ਨੂੰ ਪਿੱਛੇ ਰੱਖਿਆ ਜਾਂਦਾ ਗਾ। ਬਾਕੀ ਰਹਿੰਦਾ ਖੁੰਦਾ ਜਦੋਂ ਬਿਹਾਰਾਂ 'ਚ ਕਿਸੇ ਵਿਆਹ ਸ਼ਾਦੀ 'ਚ ਬਿਹਾਰ ਤਿਉਹਾਰ ਹੁੰਦੇ ਨੇ, ਉਹ 'ਚ ਅਗਲਾ ਧੀ ਦੀ ਮਾਂ ਨੂੰ ਪਿੱਛੇ ਕਰ ਦਿੰਦਾ ਗਾ ਤਾਂ ਉਹਦਾ ਬਹੁਤ ਮਨ ਦੁਖੀ ਹੁੰਦਾ। ਐਦਾਂ ਨਾ ਕਰਿਆ ਕਰੋ ਸਾਰੇ।
ਧੀ ਦੀ ਮਾਂ ਨੂੰ ਵੱਧ ਪਿਆਰ ਦਿਆ ਕਰੋ ਜੀ, ਤਾਂ ਕਿ ਉਹਨਾਂ ਨੂੰ ਧੀ ਤੇ ਪੁੱਤ 'ਚ ਫ਼ਰਕ ਨਾ।